ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Shamshir Dast ਵਿੱਚ ਸਾਂਝ ਪਾਉਂਦੇ ਹਾਂ ਸਿੱਖ ਤਵਾਰੀਖ ਵਿੱਚ ਵਾਪਰੇ ਤੀਸਰੇ ਖੂਨੀ ਘੱਲੂਘਾਰੇ ਦੌਰਾਨ ਭਾਰਤੀ ਫੌਜ ਦਾ ਆਖਰੀ ਦਮ ਤੱਕ ਮੁਕਾਬਲਾ ਕਰਨ ਵਾਲੇ, ਜੂਝ ਕੇ ਸ਼ਹੀਦ ਹੋਏ ਅਖੀਰਲੇ ਸ਼ਹੀਦ ਭਾਈ ਮੇਜਰ ਸਿੰਘ ਜੀ ਨਾਗੋਕੇ ਦੇ ਸੰਬੰਧ ਵਿੱਚ। ਭਾਈ ਮੇਜਰ ਸਿੰਘ ਦਾ ਜਨਮ ਸਾਲ 1950 ਦੌਰਾਨ ਸਰਦਾਰ ਹਰਬੰਸ ਸਿੰਘ ਦੇ ਘਰੇ ਮਾਤਾ ਹਰਭਜਨ ਕੌਰ ਦੀ ਕੁੱਖੋਂ ਹੋਇਆ ਸੀ। ਉਹਨਾਂ ਦਾ ਪਿੰਡ ਨਾਗੋਕੇ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਹੈ। ਸੋ ਭਾਈ ਮੇਜਰ ਸਿੰਘ ਦੀ ਉਮਰ ਅਜੇ ਸਾਲ ਕੁ ਦੀ ਸੀ ਕਿ ਉਹਨਾਂ ਦੇ ਮਾਤਾ ਹਰਭਜਨ ਕੌਰ ਜੀ ਅਕਾਲ ਚਲਾਣਾ ਕਰ ਜਾਂਦੇ ਆ ਤੇ ਭਾਈ ਮੇਜਰ ਸਿੰਘ ਦੀ ਪਰਵਰਿਸ਼ ਉਹਨਾਂ ਦੀ ਭੈਣ ਬੀਬੀ ਸਵਰਨ ਕੌਰ ਅਤੇ ਦਾਦੀ ਵੱਲੋਂ ਕੀਤੀ ਜਾਂਦੀ ਆ। ਔਰ ਦੁਨਿਆਵੀ ਤੌਰ ਤੇ ਜੋ ਪੜ੍ਹਾਈ ਭਾਈ ਮੇਜਰ ਸਿੰਘ ਨੇ ਕੀਤੀ ਆ, ਉਹ 10ਵੀਂ ਤੱਕ ਦੀ ਉਹਨਾਂ ਦੀ ਪੜ੍ਹਾਈ ਹੈ। 10ਵੀਂ ਦਾ ਇਮਤਿਹਾਨ ਪਾਸ ਕਰਨ ਤੋਂ ਬਾਅਦ ਭਾਈ ਮੇਜਰ ਸਿੰਘ ਨੇ ਅਗਾਂਹ ਪੜ੍ਹਨਾ ਮੁਨਾਸਿਬ ਨਾ ਸਮਝਿਆ। ਸੋ ਭਾਈ ਮੇਜਰ ਸਿੰਘ ਨੇ ਖਡੂਰ ਸਾਹਿਬ ਵਿਖੇ ਬਾਬਾ ਤਾਰਾ ਸਿੰਘ ਜੀ ਕੋਲ ਜਾ ਕੇ ਗੁਰਬਾਣੀ ਦੀ ਸੰਥਿਆ ਲੈਣੀ ਆਰੰਭ ਕਰ ਦਿੱਤੀ। ਔਰ ਪਹਿਲਾਂ ਉਹਨਾਂ ਨੇ ਸੱਤ ਬਾਣੀਆਂ ਦਾ ਨਿਤਨੇਮ ਜ਼ਬਾਨੀ ਕੰਠ ਕੀਤਾ, ਤਾਂ ਕਿ ਕਦੀ ਵੀ ਜ਼ਿੰਦਗੀ ਦੇ ਵਿੱਚ ਨਿਤਨੇਮ ਤੋਂ ਮੈਂ ਵਾਂਝਾ ਨਾ ਹੋਵਾਂ, ਇਸ ਗੱਲ ਨੂੰ ਮੁੱਖ ਰੱਖਦਿਆਂ। ਸੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੁਰਬਾਣੀ ਦੀ ਉਹਨਾਂ ਨੇ ਚਾਰ ਵਾਰ ਸੰਥਿਆ ਕੀਤੀ ਔਰ ਬਹੁਤ ਹੀ ਵਧੀਆ ਪਾਠੀ ਬਣ ਗਏ ਸਨ। ਔਰ ਇਹ ਇੱਕ ਉਹਨਾਂ ਦੇ ਸੁਭਾਅ ਦੀ, ਉਹਨਾਂ ਦੀ ਜ਼ਿੰਦਗੀ ਦੀ ਇੱਕ ਵਿਸ਼ੇਸ਼ਤਾਈ ਹੈ ਕਿ ਉਹਨਾਂ ਆਪਣੀ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਅਖੰਡ ਪਾਠ ਸਾਹਿਬ ਕੀਤੇ, ਜਿੰਨੀਆਂ ਵੀ ਰੌਲਾਂ, ਜਿੰਨੀਆਂ ਵੀ ਡਿਊਟੀਆਂ ਲਾਈਆਂ ਬਤੌਰ ਪਾਠੀ, ਉਹਨਾਂ ਨੇ ਕਦੀ ਵੀ ਉਸ ਦੀ ਭੇਟਾ ਨਹੀਂ ਸੀ ਲਈ, ਕਿਉਂਕਿ ਭਾਈ ਮੇਜਰ ਸਿੰਘ ਦਾ ਇਹ ਵਿਸ਼ਵਾਸ ਰਿਹਾ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਡਿਊਟੀ ਕਰਨ ਦੀ, ਰੌਲ ਲਗਾਉਣ ਦੀ, ਸੇਵਾ ਕਰਨ ਦੀ ਜੋ ਆਪਾਂ ਨੂੰ ਬਹੁਤ ਹੀ ਚੰਗੇ ਭਾਗ ਹੋਣ ਤਾਂ ਜਾ ਕੇ ਪ੍ਰਾਪਤੀ ਹੁੰਦੀ ਆ। ਸੋ ਉਹਨਾਂ ਨੇ ਹਮੇਸ਼ਾ ਹੀ ਫ੍ਰੀ ਰੌਲਾਂ ਲਗਾਈਆਂ ਅਖੰਡ ਪਾਠ ਸਾਹਿਬ ਦੀਆਂ ਔਰ ਸਹਿਜ ਪਾਠ ਕੀਤੇ, ਉਹ ਵੀ ਕਿਸੇ ਵਾਸਤੇ ਕੀਤੇ ਫ੍ਰੀ ਜਾਂ ਉਹਨਾਂ ਨੇ ਆਪਣੇ ਵਾਸਤੇ ਕੀਤੇ। ਸੋ ਇਸੇ ਤਰ੍ਹਾਂ ਹੀ ਸਮਾਂ ਬੀਤਦਾ ਗਿਆ। ਭਾਰਤ ਦੇ ਵਿੱਚ ਐਮਰਜੈਂਸੀ ਲੱਗ ਚੁੱਕੀ ਹੁੰਦੀ ਆ 1975 ਦੇ ਵਿੱਚ, ਪਰ ਉਹਦੇ ਤੋਂ ਪਹਿਲਾਂ 1974 ਦੌਰਾਨ ਭਾਈ ਮੇਜਰ ਸਿੰਘ ਦਾ ਆਨੰਦ ਕਾਰਜ ਸਤਿਕਾਰਯੋਗ ਬੀਬੀ ਜਸਵਿੰਦਰ ਕੌਰ ਨਾਲ ਹੋਇਆ ਅਤੇ ਅਕਾਲ ਪੁਰਖ ਵਾਹਿਗੁਰੂ ਨੇ ਉਹਨਾਂ ਨੂੰ ਤਿੰਨ ਪੁੱਤਰਾਂ ਦੀ ਦਾਤ ਬਖਸ਼ਿਸ਼ ਕੀਤੀ, ਜਿਨ੍ਹਾਂ ਦੇ ਵਿੱਚ ਭਾਈ ਅਜੇਪਾਲ ਸਿੰਘ, ਭਾਈ ਗੁਰਪ੍ਰੀਤ ਸਿੰਘ ਤੇ ਭਾਈ ਕੁਲਦੀਪ ਸਿੰਘ। ਜਦੋਂ ਐਮਰਜੈਂਸੀ ਲੱਗੀ ਹੋਈ ਸੀ ਤਾਂ ਦਮਦਮੀ ਟਕਸਾਲ ਦੇ ਮੁਖੀ ਬਹੁਤ ਹੀ ਸਤਿਕਾਰਯੋਗ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਐਮਰਜੈਂਸੀ ਦੇ ਖਿਲਾਫ ਆਵਾਜ਼ ਬੁਲੰਦ ਕਰਨ ਵਾਸਤੇ ਪੰਜਾਬ ਦੀ ਧਰਤੀ ਤੇ 37 ਜਲੂਸ ਕੱਢੇ ਸੀ ਔਰ 36ਵੇਂ ਜਲੂਸ ਦੇ ਵਿੱਚ ਭਾਈ ਮੇਜਰ ਸਿੰਘ ਨੇ ਸ਼ਮੂਲੀਅਤ ਕੀਤੀ ਸੀ। ਔਰ ਇੱਕ ਵਾਰ ਸੰਤ ਕਰਤਾਰ ਸਿੰਘ ਜੀ ਜਲੂਸ ਲੈ ਕੇ ਜਾ ਰਹੇ ਸਨ ਔਰ ਮੂਹਰੇ ਗੁਰਦਾਸਪੁਰ ਦਾ ਡੀਸੀ ਕਹਿੰਦਾ ਕਿ ਐਮਰਜੈਂਸੀ ਲੱਗੀ ਹੋਈ ਹੈ ਔਰ ਤਿੰਨ ਬੰਦੇ ਇਕੱਠੇ ਨਹੀਂ ਹੋ ਸਕਦੇ ਤੇ ਤੁਸੀਂ ਇੰਨਾ ਵੱਡਾ ਜਲੂਸ ਲੈ ਕੇ ਜਾ ਰਹੇ ਆ, ਸੋ ਇਸ ਗੱਲ ਦੀ ਤੁਹਾਨੂੰ ਇਜਾਜ਼ਤ ਨਹੀਂ। ਤਾਂ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਬੜੀ ਹੀ ਨਿਡਰਤਾ ਦੇ ਨਾਲ, ਬੜੀ ਹੀ ਦ੍ਰਿੜਤਾ ਦੇ ਨਾਲ ਡੀਸੀ ਨੂੰ ਸੁਨੇਹਾ ਦਿੱਤਾ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਸਵਾਰੀ ਆ ਰਹੀ ਆ, ਕਿ ਡੀਸੀ ਨੂੰ ਕਹੋ ਕਿ ਹੱਥ ਜੋੜ ਕੇ ਆਪਣੇ ਜੋੜੇ ਉਤਾਰ ਕੇ ਸੜਕ ਦੇ ਪਾਸੇ ਹੋ ਕੇ ਖੜ੍ਹ ਜਾਵੇ। ਸੋ ਇਸ ਗੱਲ ਦਾ ਅਸਰ ਭਾਈ ਮੇਜਰ ਸਿੰਘ ਦੇ ਜੀਵਨ ਤੇ ਬਹੁਤ ਜ਼ਿਆਦਾ ਹੁੰਦਾ। ਔਰ ਉਹਦੇ ਤੋਂ ਬਾਅਦ ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਦੋਂ ਸੱਚਖੰਡ ਗਮਨ ਕਰ ਜਾਂਦੇ ਆ ਤਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦਮਦਮੀ ਟਕਸਾਲ ਦੇ ਮੁਖੀ ਬਣਦੇ ਆ ਔਰ ਖਡੂਰ ਸਾਹਿਬ ਵਿਖੇ 8 ਅਪ੍ਰੈਲ ਤੋਂ ਲੈ ਕੇ 10 ਅਪ੍ਰੈਲ ਤੱਕ 3 ਰੋਜ਼ਾ ਗੁਰਮਤਿ ਸਮਾਗਮ ਕੀਤਾ ਗਿਆ, ਜਿਹਦੇ ਵਿੱਚ ਭਾਈ ਮੇਜਰ ਸਿੰਘ ਨਾਗੋਕੇ ਨੇ ਆਪਣੇ ਸਾਥੀਆਂ ਦੇ ਨਾਲ ਹਾਜ਼ਰੀ ਭਰੀ ਔਰ ਗੁਰਬਾਣੀ ਦਾ ਲਾਹਾ ਲਿਆ, ਗੁਰਮਤਿ ਦਾ ਲਾਹਾ ਲਿਆ ਆਪਣੇ ਜੀਵਨ ਦੇ ਵਿੱਚ ਔਰ ਆਪਣਾ ਵਿਸ਼ਵਾਸ ਹੋਰ ਵੀ ਦ੍ਰਿੜ ਕੀਤਾ ਧਰਮ ਦੇ ਵਿੱਚ। ਔਰ 11 ਅਪ੍ਰੈਲ 1978 ਵਾਲੇ ਦਿਨ ਭਾਈ ਮੇਜਰ ਸਿੰਘ ਜੀ ਨੇ ਦੁਬਾਰਾ ਅੰਮ੍ਰਿਤ ਛਕਿਆ ਸੀ। ਔਰ ਇਸ ਤੋਂ ਤੀਸਰੇ ਦਿਨ ਜਦੋਂ 13 ਅਪ੍ਰੈਲ 1978 ਵਾਲੇ ਦਿਨ ਅੰਮ੍ਰਿਤਸਰ ਵਿਖੇ ਖੂਨੀ ਸਾਕਾ ਵਾਪਰਿਆ, ਜਿਹਦੇ ਵਿੱਚ ਨਰਕਧਾਰੀ ਗੁਰਬਚਨੀ ਨੇ 13 ਸਿੰਘਾਂ ਨੂੰ ਸ਼ਹੀਦ ਤੇ ਅਨੇਕਾਂ ਨੂੰ ਜ਼ਖਮੀ ਕਰ ਦਿੱਤਾ ਸੀ, ਤਾਂ ਉਸ ਰੋਸਮਈ ਪ੍ਰਦਰਸ਼ਨ ਦੇ ਵਿੱਚ ਭਾਈ ਮੇਜਰ ਸਿੰਘ ਜੀ ਨਾਗੋਕੇ ਨੇ ਆਪ ਸ਼ਮੂਲੀਅਤ ਕੀਤੀ ਸੀ ਔਰ 13 ਸਿੰਘਾਂ ਦੀ ਸ਼ਹਾਦਤ ਅਤੇ 70 ਦੇ ਕਰੀਬ ਸਿੰਘਾਂ ਨੂੰ ਜ਼ਖਮੀ ਹੁੰਦਿਆਂ ਉਹਨਾਂ ਆਪਣੀਆਂ ਅੱਖਾਂ ਦੇ ਨਾਲ ਤੱਕਿਆ ਸੀ। ਔਰ ਉਹਦੇ ਤੋਂ ਬਾਅਦ ਭਾਈ ਮੇਜਰ ਸਿੰਘ ਨੇ ਇਹ ਪੱਕਾ ਮਨ ਬਣਾ ਲਿਆ ਸੀ ਕਿ ਉਹ ਕੌਮ ਦੇ ਦੋਖੀਆਂ ਨੂੰ, ਗੁਰੂ ਘਰ ਦੇ ਨਿੰਦਕਾਂ ਨੂੰ ਆਖਰੀ ਦਮ ਤੱਕ ਸਬਕ ਸਿਖਾਉਂਦਾ ਰਹੇਗਾ। ਜਦੋਂ ਨਰਕਧਾਰੀ ਗੁਰਬਚਨੇ ਨੂੰ ਸੋਧਣ ਦੀ ਗੱਲ ਆਈ ਤਾਂ ਜਿਸ ਕਾਰ ਦੇ ਵਿੱਚ ਸਮਾਨ ਲਿਜਾਇਆ ਗਿਆ ਦਿੱਲੀ ਨੂੰ, ਉਹਦੀ ਡਰਾਈਵਿੰਗ ਭਾਈ ਮੇਜਰ ਸਿੰਘ ਨੇ ਆਪ ਕੀਤੀ, ਕਿਉਂਕਿ ਭਾਈ ਗਿਆਨ ਸਿੰਘ ਨਾਗੋਕੇ ਦੇ ਨਾਲ ਭਾਈ ਮੇਜਰ ਸਿੰਘ ਦਾ ਬਹੁਤ ਜ਼ਿਆਦਾ ਪਿਆਰ ਸੀ। ਸੋ ਇਸੇ ਤਰ੍ਹਾਂ ਹੀ ਸਮਾਂ ਅੱਗੇ ਅੱਗੇ ਬੀਤਦਾ ਗਿਆ। ਜਦੋਂ ਨਰਕਧਾਰੀ ਨੂੰ ਸੋਧ ਦਿੱਤਾ ਗਿਆ ਤਾਂ ਉਹਦੇ ਤੋਂ ਬਾਅਦ ਭਾਈ ਮੇਜਰ ਸਿੰਘ ਦੇ ਘਰੇ ਪੁਲਿਸ ਦੇ ਰੇਡ ਹੋਣੇ ਸ਼ੁਰੂ ਹੋ ਗਏ ਤੇ ਭਾਈ ਮੇਜਰ ਸਿੰਘ ਰੂਪੋਸ਼ ਹੋ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਥੇ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਆ। ਔਰ ਇਸੇ ਤਰ੍ਹਾਂ ਹੀ ਸਮਾਂ ਬੀਤਦਾ ਜਾਂਦਾ, ਕਿਉਂਕਿ ਪਹਿਲਾਂ ਵੀ ਜ਼ਿਆਦਾਤਰ ਉਹ ਜਥੇ ਦੇ ਵਿੱਚ ਹੀ ਰਹਿੰਦੇ ਹੁੰਦੇ ਸੀ। ਉਹਨਾਂ ਨੇ ਖੁਦ ਬੇਨਤੀ ਕੀਤੀ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਿ ਮੈਂ ਪੱਕੇ ਤੌਰ ਤੇ ਜਥੇ ਦੇ ਵਿੱਚ ਰਹਿਣਾ ਚਾਹੁੰਦਾ, ਤੇ ਸੰਤਾਂ ਨੇ ਉਹ ਪ੍ਰਵਾਨ ਕਰ ਲਈ ਸੀ। ਪਰ ਰਾਹੇ ਬਗਾਹੇ ਭਾਈ ਮੇਜਰ ਸਿੰਘ ਜੀ ਆਪਣੇ ਪਿੰਡ ਜਾ ਆਉਂਦੇ ਸੀ ਜਾਂ ਬਾਹਰ ਕੋਈ ਕਾਰਵਾਈ ਕਰਨੀ ਹੁੰਦੀ ਧਰਮ ਦੀ ਪ੍ਰਚਾਰ ਦੀ, ਤਾਂ ਉਹ ਕਾਰਵਾਈ ਕਰਨ ਵਾਸਤੇ ਭਾਈ ਮੇਜਰ ਸਿੰਘ ਬਾਹਰ ਚਲੇ ਜਾਇਆ ਕਰਦੇ ਸੀ। ਤੋ ਇਸੇ ਤਰ੍ਹਾਂ ਹੀ ਸਮਾਂ ਅੱਗੇ ਬੀਤਿਆ ਤਾਂ ਭਾਈ ਮੇਜਰ ਸਿੰਘ ਨੇ ਜਦੋਂ ਜੂਨ 1984 ਦਾ ਖੂਨੀ ਘੱਲੂਘਾਰਾ ਵਾਪਰਿਆ ਤੇ ਉਹਦੇ ਵਿੱਚ ਆਖਰੀ ਦਮ ਤੱਕ ਉਹਨੇ ਜੂਝਦਿਆਂ ਸ਼ਹਾਦਤ ਦਿੱਤੀ। ਔਰ ਸਭ ਤੋਂ ਬਾਅਦ ਦੇ ਵਿੱਚ ਭਾਈ ਮੇਜਰ ਸਿੰਘ ਦੀ ਸ਼ਹਾਦਤ 10 ਜੂਨ 1984 ਵਾਲੇ ਦਿਨ ਹੋਈ ਸੀ ਔਰ ਆਖਰੀ ਸ਼ਹੀਦ ਹੋਏ ਹਨ ਭਾਈ ਮੇਜਰ ਸਿੰਘ, ਜਿਨ੍ਹਾਂ ਦਾ ਮੋਰਚਾ ਜੋ ਰਾਮਗੜ੍ਹੀਆ ਬੁੰਗਾ ਹੈ, ਉਹ ਪਾਣੀ ਦੀ ਤਹਿ ਤੱਕ ਬਣਿਆ ਹੋਇਆ ਹੈ। ਸਭ ਤੋਂ ਥੱਲੇ ਜਾ ਕੇ ਉਸ ਦਾ ਮੋਰਚਾ ਸੀ। ਔਰ ਜਿਸ ਦਿਨ ਭਾਰਤ ਦਾ ਰਾਸ਼ਟਰਪਤੀ ਅਗਿਆਨੀ ਜੈਲ ਸਿੰਘ ਦਰਬਾਰ ਸਾਹਿਬ ਤੇ ਹੋਏ ਹਮਲੇ ਤੋਂ ਬਾਅਦ 8 ਜੂਨ ਨੂੰ ਦਰਬਾਰ ਸਾਹਿਬ ਆਉਂਦਾ ਤਾਂ ਉਹਦੇ ਤੇ ਭਾਈ ਮੇਜਰ ਸਿੰਘ ਵੱਲੋਂ ਗੋਲੀ ਚਲਾਈ ਗਈ, ਜਿਹਦੇ ਵਿੱਚ ਉਹਦਾ ਇੱਕ ਜੋ ਅੰਗ ਰੱਖਿਅਕ ਸੀ ਉਹ ਜ਼ਖਮੀ ਹੋ ਗਿਆ ਸੀਗਾ। ਪਰ ਇਹਦੇ ਤੋਂ ਪਹਿਲਾਂ ਭਾਈ ਮੇਜਰ ਸਿੰਘ ਨੇ ਜਦੋਂ 19 ਜੁਲਾਈ 1982 ਨੂੰ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਮੋਰਚਾ ਆਰੰਭ ਕੀਤਾ ਅਤੇ ਜਿਹੜਾ ਮੋਰਚਾ 4 ਅਗਸਤ 1982 ਨੂੰ ਧਰਮ ਯੁੱਧ ਮੋਰਚੇ ਦੇ ਵਿੱਚ ਤਬਦੀਲ ਹੋ ਗਿਆ ਸੀ, ਉਸ ਮੋਰਚੇ ਦੌਰਾਨ ਦਰਬਾਰ ਸਾਹਿਬ ਰਹਿੰਦਿਆਂ ਖਾੜਕੂ ਗਤੀਵਿਧੀਆਂ ਕੀਤੀਆਂ, ਕੌਮ ਦੇ ਦੋਖੀਆਂ ਦੁਸ਼ਟਾਂ ਨੂੰ ਉਹਨਾਂ ਨੇ ਸੋਧਾ ਲਗਾਇਆ ਔਰ ਉਹਨਾਂ ਨੇ ਜਿਨ੍ਹਾਂ ਸਿੰਘਾਂ ਦਾ ਸਾਥ ਦਿੱਤਾ ਐਕਸ਼ਨ ਕਰਨ ਦੇ ਵਿੱਚ, ਉਹਨਾਂ ਦੇ ਵਿੱਚ ਅਮਰ ਸ਼ਹੀਦ ਭਾਈ ਸੁਰਿੰਦਰ ਸਿੰਘ ਸੋਢੀ, ਅਮਰ ਸ਼ਹੀਦ ਭਾਈ ਸੁਖਦੇਵ ਸਿੰਘ ਸੁੱਖਾ ਉਰਫ ਜਨਰਲ ਲਾਭ ਸਿੰਘ ਵਰਗੇ ਯੋਧੇ ਸਨ ਔਰ ਅਮਰ ਸ਼ਹੀਦ ਭਾਈ ਮਨਵੀਰ ਸਿੰਘ ਚਹੇੜੂ ਉਰਫ ਹਰੀ ਸਿੰਘ ਜਨਰਲ ਖਾਲਿਸਤਾਨ ਕਮਾਂਡੋ ਫੋਰਸ ਦੇ ਤੋਂ ਬਾਅਦ ਵਿੱਚ ਬਣੇ ਸੀ ਜਨਰਲ। ਸੋ ਇਹੋ ਜਿਹੇ ਸੂਰਮਿਆਂ ਦੇ ਨਾਲ, ਇਹੋ ਜਿਹੇ ਯੋਧਿਆਂ ਦੇ ਨਾਲ ਮਿਲ ਕੇ ਭਾਈ ਮੇਜਰ ਸਿੰਘ ਐਕਸ਼ਨ ਕਰਦੇ ਰਹੇ, ਪਰ ਉਹਨਾਂ ਨੇ ਦਰਬਾਰ ਸਾਹਿਬ ਤੋਂ ਬਾਹਰ ਜਾਣ ਵਾਸਤੇ ਨਾਂਹ ਕਰ ਦਿੱਤੀ ਸੀ ਕਿ ਉਹ ਇੱਥੇ ਹੀ ਸ਼ਹੀਦੀ ਦੇਣਗੇ, ਕਿਉਂਕਿ ਭਾਈ ਮੇਜਰ ਸਿੰਘ ਜੀ ਕਹਿੰਦੇ ਸਨ ਕਿ "ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ।" ਸੋ ਉਹ ਭਾਈ ਮੇਜਰ ਸਿੰਘ ਜੀ ਦਾ ਇਹ ਵਿਚਾਰ ਸੀ ਕਿ ਮੈਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਸ਼ਹਾਦਤ ਦੇਣੀ ਆ, ਜਦੋਂ ਇੱਥੇ ਹਮਲਾ ਹੋਇਆ ਤਾਂ ਮੈਂ ਇੱਥੋਂ ਨਹੀਂ ਜਾਵਾਂਗਾ। ਸੋ ਉਹਨਾਂ ਨੇ ਆਪਣੀ ਇਸ ਗੱਲ ਤੇ ਪਹਿਰਾ ਦਿੱਤਾ, ਇਹਨਾਂ ਬਚਨਾਂ ਨੂੰ ਪੂਰਾ ਕੀਤਾ। ਇੱਥੇ ਰਹਿੰਦਿਆਂ ਉਹਨਾਂ ਨੇ ਭਾਰਤੀ ਫੌਜ ਦਾ ਮੁਕਾਬਲਾ ਕਰਦਿਆਂ ਆਖਰੀ ਦਮ ਤੱਕ ਭਾਰਤੀ ਫੌਜ ਦੇ ਖਿਲਾਫ ਜੰਗ ਲੜੀ ਔਰ ਆਪਣੀ ਸ਼ਹਾਦਤ ਦਿੱਤੀ। ਗੁਰਦਾਸਪੁਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਭਾਈ ਮੇਜਰ ਸਿੰਘ ਨੇ ਭਾਈ ਸੁਰਿੰਦਰ ਸਿੰਘ ਸੋਢੀ ਦੇ ਨਾਲ ਖਾੜਕੂ ਗਤੀਵਿਧੀਆਂ ਕੀਤੀਆਂ, ਜੋ ਬੁੱਚੜ ਪੁਲਿਸ ਵਾਲੇ ਸੀ ਅਤੇ ਜੋ ਨਕਲੀ ਨਿਰੰਕਾਰੀ ਸਨ, ਨਰਕਧਾਰੀਏ, ਜਿਨ੍ਹਾਂ ਨੇ ਸਿੱਖਾਂ ਦੇ ਖੂਨ ਨਾਲ ਹੋਲੀ ਖੇਡੀ ਸੀ 13 ਅਪ੍ਰੈਲ 1978 ਵਾਲੇ ਦਿਨ, ਉਹਨਾਂ ਨੂੰ ਲੱਭ ਲੱਭ ਕੇ ਭਾਈ ਮੇਜਰ ਸਿੰਘ ਨੇ ਅਤੇ ਭਾਈ ਸੁਰਿੰਦਰ ਸਿੰਘ ਸੋਢੀ ਨੇ, ਭਾਈ ਸੁਖਦੇਵ ਸਿੰਘ ਸੁੱਖਾ ਸਿਪਾਹੀ ਉਰਫ ਜਨਰਲ ਲਾਭ ਸਿੰਘ ਨੇ, ਭਾਈ ਮਨਵੀਰ ਸਿੰਘ ਚਹੇੜੂ ਨੇ ਉਹਨਾਂ ਨੂੰ ਸੋਧਾ ਲਗਾਇਆ। ਔਰ ਉਹਦੇ ਤੋਂ ਬਾਅਦ ਭਾਈ ਮੇਜਰ ਸਿੰਘ ਅੰਮ੍ਰਿਤਸਰ ਤੋਂ ਬਾਹਰ ਆਣ ਕੇ ਜਲੰਧਰ ਔਰ ਲੁਧਿਆਣੇ ਦੇ ਵਿੱਚ ਵੀ ਉਹਨਾਂ ਨੇ ਖਾੜਕੂ ਗਤੀਵਿਧੀਆਂ ਨੂੰ ਅਮਲ ਵਿੱਚ ਲਿਆਂਦਾ ਔਰ ਕੌਮ ਦੇ ਦੋਖੀਆਂ ਦੁਸ਼ਟਾਂ ਨੂੰ ਨੱਥ ਪਾਈ। ਭਾਈ ਮੇਜਰ ਸਿੰਘ ਦਾ ਜੋ ਜੀਵਨ ਆ, ਉਹ ਬਹੁਤ ਹੀ ਜ਼ਿਆਦਾ ਧਾਰਮਿਕ ਜੀਵਨ ਸੀ, ਬਹੁਤ ਹੀ ਵਧੀਆ ਉਹਨਾਂ ਦਾ ਜੀਵਨ, ਉੱਚਾ ਤੇ ਸੁੱਚਾ ਜੀਵਨ ਰਿਹਾ। ਸੋ ਭਾਈ ਮੇਜਰ ਸਿੰਘ ਹਰੇਕ ਵਿਅਕਤੀ ਨੂੰ ਪਿਆਰ ਕਰਨ ਵਾਲੇ ਇਨਸਾਨ ਸਨ ਔਰ ਹਰੇਕ ਤੇ ਵਿਸ਼ਵਾਸ ਕਰਦੇ ਸਨ, ਕਿਉਂਕਿ ਉਹ ਬਹੁਤ ਹੀ ਜ਼ਿਆਦਾ ਇਮਾਨਦਾਰ, ਬਹੁਤ ਹੀ ਜ਼ਿਆਦਾ ਧਰਮੀ ਪੁਰਸ਼ ਹੋਏ ਹਨ। ਸੋ ਆਖਰ ਦੇ ਵਿੱਚ ਭਾਈ ਮੇਜਰ ਸਿੰਘ ਨਾਗੋਕੇ ਦੀ ਸ਼ਹਾਦਤ ਨੂੰ, ਪੰਥ ਪ੍ਰਤੀ ਕੀਤੀ ਹੋਈ ਉਸ ਦੀ ਮਹਾਨ ਕੁਰਬਾਨੀ ਨੂੰ ਕੇਸਰੀ ਪ੍ਰਣਾਮ ਹੈ, ਕੇਸਰੀ ਪ੍ਰਣਾਮ ਹੈ। ਯੂਨਾਈਟਿਡ ਖਾਲਸਾ ਦਲ ਯੂਕੇ ਦੀ ਤਰਫੋਂ, ਖਾਲਸਾ ਪੰਥ ਦੀ ਤਰਫੋਂ ਭਾਈ ਮੇਜਰ ਸਿੰਘ ਦੀ ਸ਼ਹਾਦਤ ਸਦਾ ਹੀ ਕੌਮ ਯਾਦ ਰੱਖੇਗੀ। ਹਮੇਸ਼ਾ ਹੀ ਭਾਈ ਮੇਜਰ ਸਿੰਘ ਦੀ ਸ਼ਹਾਦਤ ਕੌਮ ਦੇ ਵਾਸਤੇ ਇੱਕ ਸੇਧਮਈ ਵਰਤਾਰਾ ਬਣ ਕੇ ਰਹੇਗੀ ਕਿ ਜਿਹੜਾ ਵੀ ਵਿਅਕਤੀ ਗੁਰੂ ਘਰ ਤੇ ਚੜ੍ਹਾਈ ਕਰਕੇ ਆਵੇਗਾ, ਉਹਦੇ ਖਿਲਾਫ ਆਖਰੀ ਦਮ ਤੱਕ ਲੜਾਈ ਲੜੀ ਜਾਵੇਗੀ, ਜੰਗ ਲੜੀ ਜਾਵੇਗੀ, ਉਹਦੇ ਨਖਿੱਧ ਪੈਰ ਗੁਰੂ ਘਰ ਵਿਖੇ ਪੈਣ ਨਹੀਂ ਦਿੱਤੇ ਜਾਣਗੇ ਔਰ ਉਹਨਾਂ ਨੇ ਪੈਣ ਨਹੀਂ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।